ਸਰਪੰਚ ਸਾਹਿਬ, ਲਗਾਤਾਰ ਜਿਹੜੀਆਂ ਕਿਸਾਨਾਂ ਦੀਆਂ ਮੌਤਾਂ ਹੋ ਰਹੀਆਂ ਇਸ ਅੰਦੋਲਨ ਦੇ ਦੌਰਾਨ, ਅੱਜ ਸਵੇਰੇ ਵੀ ਜਸਵੰਤ ਸਿੰਘ ਨਾਮ ਦੇ ਇੱਕ ਕਿਸਾਨ ਦੀ ਡੈਥ ਹੋਈ ਹੈ। ਕਿੱਥੋਂ ਦਾ ਸੀ ਔਰ ਕਿਸ ਤਰ੍ਹਾਂ ਡੈਥ ਹੋਈ ਹੈ?
ਮੈਂ ਸਰਪੰਚ ਤਜਿੰਦਰ ਸਿੰਘ, ਭਾਰਤੀ ਕਿਸਾਨ ਪੰਜਾਬ ਯੂਨੀਅਨ ਦਾ ਮੈਂਬਰ, ਤੇ ਅੱਜ ਉਸ ਨੂੰ ਛੇ ਕੁ ਵਜੇ ਦੇ ਲਗਭਗ ਘਬਰਾਹਟ ਮਹਿਸੂਸ ਹੋਈ ਤੇ ਉਸ ਨੂੰ ਆਪਾਂ ਅਟੈਕ ਕਹਿ ਲਓ ਜਾਂ ਕੋਈ ਬਿਮਾਰੀ, ਜੈਸਾ ਉੱਥੇ ਗਰਮੀ ਦਾ ਮਾਹੌਲ ਚੱਲ ਰਿਹਾ ਹੈਗਾ ਤੇ ਕਾਫੀ ਚੀਜ਼ਾਂ ਦੀ ਵੀ ਘਾਟ ਹੈਗੀ ਹੈ, ਕਿਉਂ ਉਸ ਕਾਰਨ ਵੀ ਹੋ ਸਕਦਾ ਤੇ ਕੁਦਰਤ ਕੀ ਬਿਮਾਰੀ ਵੀ ਹੋ ਸਕਦੀ ਹੈ। ਅੱਜ ਸ- ਸੱਤ ਕੁ ਵਜੇ ਟਾਈਮ ਹਸਪਤਾਲ ਲਏ ਹੈ, ਲੈਣ ਲੱਗੇ, ਹਸਪਤਾਲ ਬਾਰਡਰ 'ਤੇ ਲੈਣ ਲੱਗੇ ਹੈ, ਉਹਦੀ ਤਕਰੀਬਨ ਹਸਪਤਾਲ ਪਹੁੰਚਣ ਸਾਰੀ ਡੈਥ ਹੋ ਚੁੱਕੀ ਹੈ। ਤੇ ਤਰਨਤਾਰਨ ਦਾ ਰਹਿਣਾ ਜਸਵੰਤ ਸਿੰਘ ਉਹਦਾ ਨਾਮ ਹੈ। ਉਹਦੇ ਪਰਿਵਾਰ ਨੂੰ ਅਸੀਂ ਇਤਲਾਹ ਦੇ ਦਿੱ- ਦੇ ਦਿੱਤੀ ਹੈ ਤੇ ਲਗਭਗ ਪਰਿਵਾਰ ਵੀ ਆ ਜਾਣਗੇ। ਸਾਡੇ ਜਿੰਨੇ ਕਿਸਾਨ ਆਗੂ ਹੈਗੇ ਹੈ, ਉਹਨਾਂ ਨੂੰ ਵੀ ਪੂਰੀ ਇਸਕੀ ਇਤਲਾਹ ਦੇ ਦਿੱਤੀ ਹੈ ਤੇ ਤਕਰੀਬਨ ਇੱਥੇ ਆ ਕੇ ਜੋ ਇਸਦੀ ਕਾਰਵਾਈ ਹੈ ਬਣਦੀ ਬਣ ਹੋਊਗੀ, ਉਹ ਆਪਾਂ ਲੰਬੇ ਜਿੱਥੇ ਸਮਾਂ ਹੋਊਗਾ ਤੁਹਾਨੂੰ ਬਤਾਇਆ ਜਾਏਗਾ।
ਲਗਾਤਾਰ ਕਿਸਾਨਾਂ ਦੀਆਂ ਮੌਤਾਂ ਹੋ ਰਹੀਆਂ, ਪਰ ਸਰਕਾਰ ਜਿਹੜੀ ਆ ਉਹ ਅ, ਪਾਸਾ ਵੱਟ ਕੇ ਬੈਠੀ ਹੈ।
ਦੇਖੋ, ਇਹ ਸਰਕਾਰ ਕੀ ਇਸ ਦੀ ਬੇ ਬੜੀ ਸਮਝਦਾਰੀ ਨਹੀਂ ਹੈਗੀ ਵੀ ਕਿ ਇੱਕ ਲੰਬੇ ਸਮੇਂ ਤੋਂ ਦੇਖੋ, ਪਹਿਲਾਂ ਅ, ਸਾਢੇ ਕੁ ਸੱਤ ਸੌ ਕਿਸਾਨ ਅਸੀਂ ਪਹਿਲਾਂ ਦਿੱਲੀ ਬਾਰਡਰ 'ਤੇ ਖੋ ਚੁੱਕੇ ਹਾਂ। ਅੱਜ ਇੱਥੇ ਵੀ ਲਗਭਗ ਸਾਡਾ ਇਹ ਮੈਂ ਉੱਨੀਵਾਂ ਸੱਚ ਵੀਹਵਾਂ ਕਿਸਾਨ ਸਾਡਾ ਹੈਗਾ ਵੀ ਕਿ ਪਰਸੋਂ ਇੱਕ ਬੀਬੀ ਦੀ ਹੋਈ ਹੈ ਤਰਨਤਾਰਨ ਦੀ ਤੇ ਕੱਲ੍ਹ ਉਹਦੀ ਅ, ਸੰਸਕਾਰ ਹੋਇਆ, ਅੱਜ ਸਵੇਰੇ ਇਸ ਕਿਸਾਨ ਦੀ ਹੋ ਗਈ। ਇਹ ਅ, ਲਗਾਤਾਰ ਚੱਲ ਰਿਹਾ। ਪਤਾ ਨਹੀਂ ਸਰਕਾਰ ਸਾਡੇ ਤੇ ਕੀ ਮਨਾਉਣਾ ਚਾਹੁੰਦੀ ਹੈ। ਅਸੀਂ ਕੋਈ ਮੰਗ ਰਹੇ, ਜਿਹੜੀਆਂ ਦਿੱਤੀ ਹੋਈਆਂ ਨੇ ਉਹਨਾਂ ਨੂੰ ਹੀ ਅਸੀਂ ਕਰ ਰਹੇ, ਕੋਈ ਨਵੀਂ ਨਹੀਂ ਕਰ ਰਹੇ ਹੈਗੇ। ਪਤਾ ਨਹੀਂ ਸਰਕਾਰ ਸਾਡੇ ਕਿਸਾਨਾਂ ਦੇ ਕਿਉਂ ਇੰਨਾ ਹੱਤਿਆਚਾਰ ਕਰ ਰਹੇ। ਅਸੀਂ ਤਾਂ ਬੜੇ ਮੰਦੀ ਭਾਗ ਗੱਲ ਕਰ ਰਹੇ ਵੀ ਜੋ ਕਿਸਾਨਾਂ ਦੀ ਮੰਗ ਹੈ, ਇਹ ਗਰਮੀ ਦੇ ਸਮੇਂ 'ਚ ਉਹਨਾਂ ਦੀ ਮੰਨੀ ਜਾਵੇ ਤਾਂ ਉਹ ਆਪਦੇ ਆਪਦੇ ਘਰੇ ਜਾਣ ਤੇ ਇਹ ਜਿਹੜਾ ਮ- ਮਰਨ ਡੈਥਾਂ ਦਾ ਜਾਂ ਸ਼ਹੀਦ ਹੋ ਰਹੇ ਹੈ, ਇਹਨਾਂ ਦਾ ਘਟੇ।